ਕਿਹੜੀ ਜਗ੍ਹਾ ਤੇ ਅੱਗ ਲੱਗੀ ਹੈ ਤੇ ਕਿ- ਕਿਹੜੀ ਦੁਕਾਨ ਤੇ ਲੱਗੀ?
ਅ, ਸਾਡਾ ਕੰਟਰੋਲ ਰੂਮ ਤੇ ਕੋਈ ਨੌਂ ਨੌਂ ਪੰਜ ਤੇ ਸਾਨੂੰ ਸੂਚਨਾ ਪ੍ਰਾਪਤ ਹੋਈ ਕਿ ਗਰੋਸ਼ ਕਲੋਨੀ ਪੈਟਰੋਲ ਪੰਪ ਦੇ ਨਾਲ ਇਹ ਦੁਕਾਨ ਹੈ ਕੋਈ ਅ, ਮਿ- ਅ, ਨਿਊ ਮਿੱਤਲ ਗਾਰਮੈਂਟਸ ਦੇ ਨਾਮ ਤੇ, ਉਸ 'ਚ ਅੱਗ ਲੱਗੀ ਆ। ਅ, ਅ, ਕੁਦਰਤੀ ਸਾਡਾ ਇੱਕ ਫਾਇਰਮੈਨ ਹੈ ਜਿਹੜਾ ਸਮਿਤ ਸ਼ਰਮਾ, ਉਹ ਮੌਕੇ ਤੇ ਸੀਗਾ ਤੇ ਉਸਨੇ ਤੁਰੰਤ ਐਫਰਟਸ ਕਰਦੇ ਹੋਏ ਸਾਡੇ ਫਾਇਰ ਟੈਂਡਰਸ ਵੀ ਮੂਵ ਕਰਾਏ ਤੇ ਉਸਨੇ ਉਹਦੇ ਨਾਲ ਦੇ ਨਾਲ ਅੱਗ ਬੁਝਾਉਣੀ ਸ਼ੁਰੂ ਕੀਤੀ ਤੇ ਸ਼ਟਰ ਵਗੈਰਾ ਤੋੜੇ ਗਿਆ।
ਸਰ, ਅਹ ਕਾਰਨਾਂ ਦਾ ਪਤਾ ਲੱਗਿਆ?
ਕਾਰਨ ਸਰ, ਅਸੀਂ ਜਦੋਂ ਅੰਦਰ ਸ਼ਟਰ ਵਗੈਰਾ ਤੋੜ ਕੇ ਅੰਦਰ ਪਹੁੰਚੇ ਹਾਂ ਤਾਂ ਕਿਉਂਕਿ ਧੂੰਆਂ ਬਹੁਤ ਜ਼ਿਆਦਾ ਸੀਗਾ ਤੇ ਸਾਨੂੰ ਵੀ ਲੱਗਦਾ ਸੀ ਵੀ ਅੱਗ ਜ਼ਿਆਦਾ ਹੋ ਸਕਦੀ, ਇਸ ਕਰਕੇ ਅਸੀਂ ਅ, ਤੁਰੰਤ ਫੌਰੀ ਤੌਰ ਤੇ ਆਪਣੇ ਦੋਨੋਂ ਤਿੰਨੋਂ ਫਾਇਰ ਟੈਂਡਰ ਮੂਵ ਕਰਾਤੇ ਸੀ ਕਿਉਂਕਿ ਤਿਉਹਾਰ ਦਾ ਦਿਨ ਸੀਗਾ। ਤੇ ਪਰੰਤੂ ਜਦ ਅਸੀਂ ਅੰਦਰ ਸ਼ਟਰ ਤੋੜ ਕੇ ਅੰਦਰ ਗਏ ਹਾਂ ਤਾਂ ਇੱਕ ਇਹਨਾਂ ਦਾ ਪੈਨਲ ਸੀਗਾ ਅ, ਜਿਹੜਾ ਬਿਜਲੀ ਦਾ, ਉਹਦੇ ਵਿੱਚ ਸ਼ਾਰਟ ਸਰਕਟ ਹੋਇਆ ਬਸ।
ਕਿ ਕਿਸ ਕਾਰਨਾਂ ਦਾ ਕੋਈ ਪਤਾ?
ਸਰਕਾਰ ਨਾਲ ਇਨਵੈਸਟੀਗੇਟ ਕਰਾਂਗੇ ਅਸੀਂ ਬਾਅਦ ਚੋਂ, ਬਟ ਇਹ ਸ਼ੋਰ ਹੈ ਵੀ ਉਹ ਸ਼ਾਰਟ ਸਰਕਟ ਨਹੀਂ।
ਕੋਈ ਜਾਨੀ ਕਿੰਨਾ ਕੁ?
ਨੁਕਸਾਨ ਦੀ ਗੱਲ ਕਰੀਏ ਤਾਂ ਨੁਕਸਾਨ ਕੋਈ ਜ਼ਿਆਦਾ ਨਹੀਂ ਹੋਇਆ, ਜਾਨੀ ਨੁਕਸਾਨ ਤਾਂ ਬਿਲਕੁਲ ਵੀ ਨਹੀਂ ਹੋਇਆ ਤੇ ਬਾਕੀ
ਦਮਕਲ ਦੀ ਗੱਡੀ ਕਿੰਨੇ ਕੁ ਲੱਗੀ?
ਦਮਕਲ ਦੀ ਗੱਡੀ ਸਰ ਇੱਕੋ ਹੀ ਲੱਗੀ ਹੈ। ਵੈਸੇ ਅਸੀਂ ਮੌ- ਮੌਕੇ ਤੇ ਦੋਨੋਂ ਤਿੰਨੋਂ ਅਸੀਂ ਆਪਣੀਆਂ ਟੀਮਾਂ ਮੂਵ ਕਰਦੇ ਸੀ ਕਿਉਂਕਿ ਇੱਕ ਤਾਂ ਤਿਉਹਾਰ ਦਾ ਦਿਨ ਸੀਗਾ, ਇੱਕ ਦੁਕਾਨ ਦਾ ਕੰਮ, ਬਾਜ਼ਾਰ ਦਾ ਕੰਮ ਹੁੰਦਾ, ਇਸ ਕਰਕੇ ਅਸੀਂ ਦੋਨੋਂ ਤਿੰਨੋਂ ਫਾਇਰ ਟੈਂਡਰ ਮੂਵ ਕਰ ਲਏ ਸੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੰਜੀਵ ਮਿੱਤਲ ਜੀ।
ਕਿਹੜੀ ਦੁਕਾਨ, ਕਿਹੜੀ ਜਗ੍ਹਾ ਤੇ ਦੁਕਾਨ ਹੈ ਆਪਣੀ?
ਆਪਣਾ ਗੁਰਬਖਸ਼ ਕਲੋਨੀ ਨੀਅਰ ਪੈਟਰੋਲ ਪੰਪ ਜੀ।
ਅਹ ਕਿਸ ਚੀਜ਼ ਦੀ ਦੁਕਾਨ ਹੈ?
ਰੈਡੀਮੇਡ ਦੀ ਜੀ।
ਅਹ ਕੀ ਗੱਲ ਹੋਈ ਹੈ ਤੁਹਾਡੀ?
ਆਪਣਾ ਬਾਹਰੋਂ ਆਪਣਾ ਮੀਟਰ ਨੂੰ ਪਟਾਕੇ ਲੱਗੇ ਨੇ ਪਹਿਲਾਂ ਤਾਂ, ਉਸ ਤੋਂ ਬਾਅਦ ਅੰਦਰੋਂ ਅੱਗ ਲੱਗੀ ਹੈ ਜੀ।
ਕਿੰਨੀ ਕੁ ਅੱਗ ਲੱਗ ਗਈ?
ਉਹਦਾ ਹੁਣ ਅਸੀਂ ਕੁਝ ਕਹਿ ਨਹੀਂ ਸਕਦੇ ਨਾ, ਅੰਦਰ ਤੋਂ ਅਸੀਂ ਕਿਹੜਾ ਗਏ ਅੰਦਰ ਦੇਖਣਾ।
ਅਹ ਨੁਕਸਾਨ ਕਿੰਨਾ ਕੁ ਹੋ ਚੁੱਕਾ ਹੈ?
ਨੁਕਸਾਨ ਹੈਗਾ ਜੀ ਆਪਣਾ ਤਿੰਨ ਚਾਰ ਲੱਖ ਦਾ ਹੈਗਾ ਆਪਣਾ, ਤੇ ਬਿਜਲੀ ਦਾ ਵੀ ਹੈਗਾ ਤੇ ਉਹ ਦੂਜਾ ਵੀ ਹੈਗਾ, ਜ਼ਿਆਦਾ ਹੀ ਯਾਨੀ ਕਿ ਹਾਲੇ ਪਤਾ ਨਹੀਂ ਨਾ ਡ- ਕੱਪੜਾ ਕਿੰਨਾ ਡੈਮੇਜ ਹੋਇਆ ਹੈ।
ਕਾਰਨ ਕਿੰਨਾ ਕੁ ਲੱਗ ਰਿਹਾ ਕਿ ਕ- ਕਿਸ ਤਰ੍ਹਾਂ ਲੱਗੀ ਅੱਗ?
ਹਾਂਜੀ। ਇਹ ਨਹੀਂ ਪਤਾ ਲੱਗਿਆ ਜੀ ਹਲੇ। ਇਹਦਾ ਹਲੇ ਬਾਹਰੋਂ ਮੀਟਰ ਨੂੰ ਲੱਗੀ ਅੱਗ ਪਹਿਲਾਂ, ਮੀਟਰ ਦੇ ਆਪਣਾ ਪੜੋਸੀਆਂ ਨੇ ਭਜਾ- ਬੁਝਾ- ਬੰਦ ਕੀਤੀ ਲਾਈਟ ਭਜਾਈ ਹੈ।
ਫਾਇਰ ਦੀ ਗੱਡੀ ਆ ਗਈ ਹੈ?
ਹਾਂਜੀ ਹਾਂਜੀ, ਆ ਗਿਆ, ਤਿੰਨ ਗੱਡੀਆਂ ਆਈਆਂ।
ਬੁਝਾ ਲਈ ਅੱਗ?
ਹਾਂਜੀ ਹਾਂਜੀ।
ਕਿਹੜੀ ਜਗ੍ਹਾ ਤੇ ਅੱਗ ਲੱਗੀ ਹੈ ਤੇ ਕਿ- ਕਿਹੜੀ ਦੁਕਾਨ ਤੇ ਲੱਗੀ?
ਅ, ਸਾਡਾ ਕੰਟਰੋਲ ਰੂਮ ਤੇ ਕੋਈ ਨੌਂ ਨੌਂ ਪੰਜ ਤੇ ਸਾਨੂੰ ਸੂਚਨਾ ਪ੍ਰਾਪਤ ਹੋਈ ਕਿ ਗਰੋਸ਼ ਕਲੋਨੀ ਪੈਟਰੋਲ ਪੰਪ ਦੇ ਨਾਲ ਇਹ ਦੁਕਾਨ ਹੈ ਕੋਈ ਅ, ਮਿ- ਅ, ਨਿਊ ਮਿੱਤਲ ਗਾਰਮੈਂਟਸ ਦੇ ਨਾਮ ਤੇ, ਉਸ 'ਚ ਅੱਗ ਲੱਗੀ ਆ। ਅ, ਅ, ਕੁਦਰਤੀ ਸਾਡਾ ਇੱਕ ਫਾਇਰਮੈਨ ਹੈ ਜਿਹੜਾ ਸਮਿਤ ਸ਼ਰਮਾ, ਉਹ ਮੌਕੇ ਤੇ ਸੀਗਾ ਤੇ ਉਸਨੇ ਤੁਰੰਤ ਐਫਰਟਸ ਕਰਦੇ ਹੋਏ ਸਾਡੇ ਫਾਇਰ ਟੈਂਡਰਸ ਵੀ ਮੂਵ ਕਰਾਏ ਤੇ ਉਸਨੇ ਉਹਦੇ ਨਾਲ ਦੇ ਨਾਲ ਅੱਗ ਬੁਝਾਉਣੀ ਸ਼ੁਰੂ ਕੀਤੀ ਤੇ ਸ਼ਟਰ ਵਗੈਰਾ ਤੋੜੇ ਗਿਆ।
ਸਰ, ਅਹ ਕਾਰਨਾਂ ਦਾ ਪਤਾ ਲੱਗਿਆ?
ਕਾਰਨ ਸਰ, ਅਸੀਂ ਜਦੋਂ ਅੰਦਰ ਸ਼ਟਰ ਵਗੈਰਾ ਤੋੜ ਕੇ ਅੰਦਰ ਪਹੁੰਚੇ ਹਾਂ ਤਾਂ ਕਿਉਂਕਿ ਧੂੰਆਂ ਬਹੁਤ ਜ਼ਿਆਦਾ ਸੀਗਾ ਤੇ ਸਾਨੂੰ ਵੀ ਲੱਗਦਾ ਸੀ ਵੀ ਅੱਗ ਜ਼ਿਆਦਾ ਹੋ ਸਕਦੀ, ਇਸ ਕਰਕੇ ਅਸੀਂ ਅ, ਤੁਰੰਤ ਫੌਰੀ ਤੌਰ ਤੇ ਆਪਣੇ ਦੋਨੋਂ ਤਿੰਨੋਂ ਫਾਇਰ ਟੈਂਡਰ ਮੂਵ ਕਰਾਤੇ ਸੀ ਕਿਉਂਕਿ ਤਿਉਹਾਰ ਦਾ ਦਿਨ ਸੀਗਾ। ਤੇ ਪਰੰਤੂ ਜਦ ਅਸੀਂ ਅੰਦਰ ਸ਼ਟਰ ਤੋੜ ਕੇ ਅੰਦਰ ਗਏ ਹਾਂ ਤਾਂ ਇੱਕ ਇਹਨਾਂ ਦਾ ਪੈਨਲ ਸੀਗਾ ਅ, ਜਿਹੜਾ ਬਿਜਲੀ ਦਾ, ਉਹਦੇ ਵਿੱਚ ਸ਼ਾਰਟ ਸਰਕਟ ਹੋਇਆ ਬਸ।
ਕਿ ਕਿਸ ਕਾਰਨਾਂ ਦਾ ਕੋਈ ਪਤਾ?
ਸਰਕਾਰ ਨਾਲ ਇਨਵੈਸਟੀਗੇਟ ਕਰਾਂਗੇ ਅਸੀਂ ਬਾਅਦ ਚੋਂ, ਬਟ ਇਹ ਸ਼ੋਰ ਹੈ ਵੀ ਉਹ ਸ਼ਾਰਟ ਸਰਕਟ ਨਹੀਂ।
ਕੋਈ ਜਾਨੀ ਕਿੰਨਾ ਕੁ?
ਨੁਕਸਾਨ ਦੀ ਗੱਲ ਕਰੀਏ ਤਾਂ ਨੁਕਸਾਨ ਕੋਈ ਜ਼ਿਆਦਾ ਨਹੀਂ ਹੋਇਆ, ਜਾਨੀ ਨੁਕਸਾਨ ਤਾਂ ਬਿਲਕੁਲ ਵੀ ਨਹੀਂ ਹੋਇਆ ਤੇ ਬਾਕੀ
ਦਮਕਲ ਦੀ ਗੱਡੀ ਕਿੰਨੇ ਕੁ ਲੱਗੀ?
ਦਮਕਲ ਦੀ ਗੱਡੀ ਸਰ ਇੱਕੋ ਹੀ ਲੱਗੀ ਹੈ। ਵੈਸੇ ਅਸੀਂ ਮੌ- ਮੌਕੇ ਤੇ ਦੋਨੋਂ ਤਿੰਨੋਂ ਅਸੀਂ ਆਪਣੀਆਂ ਟੀਮਾਂ ਮੂਵ ਕਰਦੇ ਸੀ ਕਿਉਂਕਿ ਇੱਕ ਤਾਂ ਤਿਉਹਾਰ ਦਾ ਦਿਨ ਸੀਗਾ, ਇੱਕ ਦੁਕਾਨ ਦਾ ਕੰਮ, ਬਾਜ਼ਾਰ ਦਾ ਕੰਮ ਹੁੰਦਾ, ਇਸ ਕਰਕੇ ਅਸੀਂ ਦੋਨੋਂ ਤਿੰਨੋਂ ਫਾਇਰ ਟੈਂਡਰ ਮੂਵ ਕਰ ਲਏ ਸੀ।
ਇੱਕ ਮਿੰਟ ਰੋਡ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੰਜੀਵ ਮਿੱਤਲ ਜੀ।
ਕਿਹੜੀ ਦੁਕਾਨ, ਕਿਹੜੀ ਜਗ੍ਹਾ ਦੀ ਦੁਕਾਨ ਹੈ ਆਪਣੀ?
ਆਪਣਾ ਗੁਰੂ colony near petrol pump ਜੀ।
ਅਹ ਕਿਸ ਚੀਜ਼ ਦੀ ਦੁਕਾਨ ਹੈ?
ਰੈਡੀਮੇਡ ਦੀ ਜੀ।
ਅਹ ਕੀ ਗੱਲ ਹੋਈ ਹੈ ਤੁਹਾਡੀ?
ਆਪਣਾ ਬਾਹਰੋਂ ਆਪਣਾ ਮੀਟਰ ਨੂੰ ਪਟਾਕੇ ਲੱਗੇ ਨੇ ਪਹਿਲਾਂ ਤਾਂ, ਉਸ ਤੋਂ ਬਾਅਦ ਅੰਦਰੋਂ ਅੱਗ ਲੱਗੀ ਹੈ ਜੀ।
ਕਿੰਨੀ ਕੁ ਅੱਗ ਲੱਗ ਗਈ?
ਉਹਦਾ ਹੁਣ ਅਸੀਂ ਕੁਛ ਕਹਿ ਨਹੀਂ ਸਕਦੇ ਨਾ, ਅੰਦਰ ਤੋਂ ਅਸੀਂ ਕਿਹੜਾ ਗਏ ਅੰਦਰ ਦੇਖਣਾ।
ਅਹ ਨੁਕਸਾਨ ਕਿੰਨਾ ਕੁ ਹੋ ਚੁੱਕਾ ਹੈ?
ਨੁਕਸਾਨ ਹੈਗਾ ਜੀ ਆਪਣਾ ਤਿੰਨ ਚਾਰ ਲੱਖ ਦਾ ਹੈਗਾ ਆਪਣਾ, ਤੇ ਬਿਜਲੀ ਦਾ ਵੀ ਹੈਗਾ ਤੇ ਉਹ ਦੂਜਾ ਵੀ ਹੈਗਾ, ਜ਼ਿਆਦਾ ਹੀ ਯਾਨੀ ਕਿ ਵੀ ਹਾਲੇ ਪਤਾ ਨਹੀਂ ਨਾ ਡ- ਕੱਪੜਾ ਕਿੰਨਾ ਡੈਮੇਜ ਹੋਇਆ ਹੈ।
ਕਾਰਨ ਕਿੰਨਾ ਕੁ ਲੱਗ ਰਿਹਾ ਕਿ ਕ- ਕਿਸ ਤਰ੍ਹਾਂ ਲੱਗੀ ਅੱਗ?
ਹਾਂਜੀ। ਇਹ ਨਹੀਂ ਪਤਾ ਲੱਗਿਆ ਜੀ ਹਾਲੇ। ਇਹਦਾ ਹਾਲੇ ਬਾਹਰੋਂ ਮੀਟਰ ਨੂੰ ਲੱਗੀ ਅੱਗ ਪਹਿਲਾਂ, ਮੀਟਰ ਦੇ ਆਪਣਾ ਪੜੋਸੀਆਂ ਨੇ ਭਜਾ- ਬੁਝਾ- ਬੰਦ ਕੀਤੀ ਲਾਈਟ, ਭਜਾਈ ਹੈ।
ਫਾਇਰ ਦੀ ਗੱਡੀਆਂ ਆ ਗਈਆਂ?
ਹਾਂਜੀ ਹਾਂਜੀ, ਆ ਗਿਆ, ਤਿੰਨ ਗੱਡੀਆਂ ਆਈਆਂ।
ਬੁਝਾ ਲਈ ਅੱਗ?
ਹਾਂਜੀ ਹਾਂਜੀ।